ਮਰੇ ਹੋਏ ਬੰਦੇ ਨੂੰ ਫਿਰ ਜ਼ਿੰਦਾ ਦੇਖ ਕੇ ਫਿਰ ਮਾਰ ਰਹੀ ਹੈ, ਮਤਲਬ ਐਦਾਂ ਦੀਆਂ ਉਹ ਹਰਕਤਾਂ ਜੇ ਕਰ ਰਹੀ ਹੈ ਤਾਂ ਉਹਦਾ ਬਿਹੇਵੀਅਰ ਕੋਈ ਇਹ ਤਾਂ ਹੈ ਨਹੀਂ ਕਿ ਬੜਾ ਨਾਰਮਲ ਪਹਿਲਾਂ ਚੱਲਦਾ ਆਇਆ ਹੋਏਗਾ। ਕਰਨ ਨੂੰ ਤਾਂ ਉਹ ਡਾਈਵੋਰਸ ਵੀ ਕਰ ਸਕਦੀ ਸੀ, ਲੇਕਿਨ ਡਾਈਵੋਰਸ ਕਰਨ ਨਾਲ ਹੋ ਸਕਦਾ ਉਹਨੂੰ ਉਹ ਚੀਜ਼ਾਂ ਨਾ ਪ੍ਰਾਪਤ ਹੁੰਦੀਆਂ ਜੋ ਉਹ ਚਾਹੁੰਦੀ ਸੀਗੀ ਕਰਨੀਆਂ। ਮੈਨੂੰ ਲੱਗਦਾ ਐਦਾਂ ਇੱਕ ਸੀਨ ਕ੍ਰੀਏਟ ਹੋਇਆ ਜਿੱਦਾਂ ਇੱਕ ਫਿਲਮ ਚੱਲ ਰਹੀ ਹੈ, ਫਿਰ ਜ਼ਿੰਦਾ ਹੋ ਜਾਂਦਾ, ਫਿਰ ਉਹਨੂੰ ਮਾਰਨ ਲਈ ਫਿਰ ਰੋਬਰੀ ਸ਼ੋਅ ਕਰ ਰਹੀ ਹੈ ਕਿ ਨਹੀਂ ਜੀ ਇਹ ਤਾਂ ਹੋਇਆ ਹੀ ਕੁਝ ਨਹੀਂ, ਰੋ ਕੇ ਦਿਖਾ ਰਹੀ ਹੈ ਪੁਲਿਸ ਵਾਲਿਆਂ ਨੂੰ, ਵਿਚਾਰੀ ਬਣਨ ਦੀ ਕੋਸ਼ਿਸ਼ ਕਰ ਰਹੀ ਹੈ। ਇੱਦਾਂ ਦੇ ਅਣਮਨੁੱਖੀ ਜਦੋਂ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ, ਰੂਹ ਕੰਬ ਜਾਂਦੀ ਹੈ ਕਿ ਇਹ ਉਹੀ ਔਰਤ ਹੈ।
Faridkot ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਕੁੜੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਜਾਨੋਂ ਮਾਰਤਾ ਔਰ ਜਾਨੋਂ ਮਾਰਿਆ ਬੜੀ ਬੇਰਹਿਮੀ ਦੇ ਨਾਲ। ਸਾਡੇ ਨਾਲ dr pooja singh ਜੀ ਨੇ, ਸਪੋਕਸਪਰਸਨ ਨੇ ਆਮ ਆਦਮੀ ਪਾਰਟੀ ਤੋਂ, ਖਾਸ ਗੱਲਬਾਤ ਕਰ ਲੈਂਦੇ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਕੇਸ ਲਗਾਤਾਰ ਵੱਧਦੇ ਜਾ ਰਹੇ ਨੇ ਔਰ ਇੰਨੇ ਬੇਰਹਿਮੀ ਦੇ ਨਾਲ ਮਾਰਨਾ ਔਰ ਸਾਰੀ ਪ੍ਰੀ ਪਲੈਨਿੰਗ ਕਰਕੇ ਆਪਣੇ ਪਤੀ ਨੂੰ ਮਾਰਨਾ, ਔਰ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਪਹਿਲਾਂ ਉਸ ਨੂੰ ਜ਼ਹਿਰ ਦਿੱਤਾ ਗਿਆ ਸੀਗਾ ਸ਼ਾਇਦ ਡਰਿੰਕ ਦੇ ਵਿੱਚ, ਉਸ ਤੋਂ ਬਾਅਦ ਵੀ ਉਹਦਾ ਪਤੀ ਉੱਠ ਗਿਆ। ਉਸ ਤੋਂ ਬਾਅਦ ਕਹਿ ਰਹੇ ਕਿ ਉਹਨੂੰ ਬੜੀ ਬੇਰਹਿਮੀ ਦੇ ਨਾਲ, ਕਹਿ ਰਹੇ ਕਿ ਸ਼ਾਇਦ ਗਰਦਨ ਦਾ ਮਣਕਾ ਵੀ ਜਿਹੜਾ ਉਹ ਟੁੱਟ ਗਿਆ ਸੀ ਉਹਦਾ ਮੁੰਡੇ ਦਾ। ਕਿਸ ਤਰ੍ਹਾਂ ਦੇਖਦੇ ਹੋ ਸਾਰਾ ਮਸਲਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜਾ ਹੀ ਅਣਮਨੁੱਖੀ ਮਾਮਲਾ ਹੈ। ਔਰਤ ਜਿਹੜੀ ਕਿ ਸੈਕਰੀਫਾਈਸ ਦੇ ਇੱਕ ਪ੍ਰਤੀਕ ਮੰਨੀ ਜਾਂਦੀ ਸੀ, ਸਤੀ ਹੋ ਜਾਂਦੀ ਸੀ ਆਪਣੇ ਪਤੀ ਲਈ। ਅਸੀਂ ਉਸ ਹਿੰਦੁਸਤਾਨ ਤੋਂ ਆਪਣੇ ਆਪ ਨੂੰ ਦੇਖਦੇ ਹਾਂ, ਉਹੀ ਔਰਤ ਦੇਖਦੇ ਆਏ ਹਾਂ ਜਿਹਦੇ ਨਾਲ ਸਾਰਾ ਘਰ ਪਰਿਵਾਰ, ਪੂਰਾ ਖਾਨਦਾਨ, ਹਰ ਬੰਦਾ ਜੁੜਿਆ ਹੁੰਦਾ ਸੀ ਔਰ ਉਹ ਆਪਣੇ ਸੈਕਰੀਫਾਈਸ ਕਾਰਨ ਅੱਜ ਸਦੀਆਂ ਤੋਂ ਇੱਕ ਔਰਤ ਜਿਹੜੀ ਹੈ ਹਿੰਦੁਸਤਾਨ ਦੀ, ਉਹ ਇੱਕ ਬੜੀ, ਇਸੀ ਲਈ ਉਹਨੂੰ ਬੜਾ ਹੀ ਮਾਣ ਦਿੱਤਾ ਜਾਂਦਾ ਹੈ ਕਿ ਉਹਨੇ ਬੜੇ ਸੈਕਰੀਫਾਈਸ ਕੀਤੇ। ਲੇਕਿਨ ਇੱਦਾਂ ਦੇ ਅਣਮਨੁੱਖੀ ਜਦੋਂ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਤਾਂ ਇੱਦਾਂ ਡਰ ਜਾਂਦਾ, ਰੂਹ ਕੰਬ ਜਾਂਦੀ ਹੈ ਕਿ ਇਹ ਉਹੀ ਔਰਤ ਹੈ ਜਿਹੜੀ ਸਤੀ ਹੁੰਦੀ ਸੀ, ਇਹ ਉਹੀ ਔਰਤ ਹੈ ਜਿਹੜੀ ਆਪਣੇ ਪਤੀ ਦੇ ਨਾਲ ਜ਼ਿੰਦਾ ਜਲ ਜਾਂਦੀ ਸੀ ਆਪਣੇ ਆਪ ਨੂੰ। ਅਸੀਂ ਜਿੱਦਾਂ ਆਪਣੀਆਂ ਪੀੜ੍ਹੀਆਂ ਵਿੱਚ ਦੇਖਦੇ ਆ ਰਹੇ ਹਾਂ, ਲੇਕਿਨ ਅੱਜ ਇੰਨਾ ਸਮਾਂ ਚੇਂਜ ਹੋ ਗਿਆ, ਇੰਨਾ ਸਮਾਂ ਚੇਂਜ ਹੋ ਗਿਆ। ਇਸ ਲਈ ਮੈਨੂੰ ਲੱਗਦਾ ਹੈ ਅੱਜ ਦੇ ਟਾਈਮ ਵਿੱਚ ਜਿਸ ਤਰ੍ਹਾਂ ਅਸੀਂ ਦੇਖਦੇ ਸੀਗੇ ਨਾ ਕਿ ਵਿਆਹ ਕਰਨ ਚੱਲੇ ਆ ਤਾਂ ਮੁੰਡੇ ਦਾ ਸਾਰਾ ਕੁਝ ਪਤਾ ਕਰ ਲਓ ਜੀ, ਬੜੇ ਧੋਖੇ ਹੁੰਦੇ ਆ ਰਹੇ, ਮੁੰਡੇ ਦਾ ਤਾਂ ਦੂਜਾ ਵਿਆਹ ਹੁੰਦਾ ਹੈ, ਇਹਦਾ ਇਸ ਤਰ੍ਹਾਂ ਹੋ ਜਾਂਦਾ ਹੈ, ਉਹਨੇ ਤਾਂ ਪਹਿਲਾਂ ਹੀ ਕੋਈ ਰੱਖੀ ਹੁੰਦੀ ਹੈ, ਉਹਦੀਆਂ ਤਾਂ ਬੜੇ ਅਫੇਅਰਸ ਹੁੰਦੇ। ਹੁਣ ਮੈਨੂੰ ਲੱਗਦਾ ਜਿਸ ਤਰ੍ਹਾਂ ਅਸੀਂ ਲੜਕਿਆਂ ਲਈ ਇਹ ਚੀਜ਼ ਦੇਖਣੀ ਸ਼ੁਰੂ ਕੀਤੀ ਸੀ, ਆਪਣੀਆਂ ਅੱਖਾਂ ਖੋਲ੍ਹਣੀਆਂ ਸ਼ੁਰੂ ਕੀਤੀਆਂ ਸੀ, ਅੱਜ ਸਮਾਜ ਨੂੰ ਉਹੀ ਜ਼ਰੂਰਤ ਹੈ। ਜਦੋਂ ਵੀ ਤੁਸੀਂ ਘਰ ਵਿੱਚ ਨੂੰਹ ਲੈ ਕੇ ਆਉਣੀ ਹੈ, ਕਿਸੇ ਵੀ ਲੜਕੀ ਨਾਲ ਜਦੋਂ ਅਸੀਂ ਸੋਚਦੇ ਹਾਂ ਕਿ ਵਿਆਹ ਕਰਾਉਣਾ ਹੈ, ਉਹਦਾ ਸਾਰਾ ਕੁਝ ਪਤਾ ਕਰੋ, ਖਾਨਦਾਨ ਦਾ ਪਤਾ ਕਰੋ, ਲੜਕੀ ਬਾਰੇ ਪਤਾ ਕਰੋ, ਉਹਦਾ ਬਿਹੇਵੀਅਰ ਬਾਰੇ ਪਤਾ ਕਰੋ, ਫਿਰ ਕੁਝ ਸਮਾਂ ਪਾਓ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਲਦਬਾਜ਼ੀ ਵਿੱਚ ਕੀਤੇ ਹੋਏ ਕੰਮ ਇਸੇ ਤਰ੍ਹਾਂ ਦੇ ਨਾਲ ਜਿਹਦੇ ਅੱਜ ਕੱਲ੍ਹ ਨਤੀਜੇ ਦੇਖਣ ਨੂੰ ਮਿਲ ਰਹੇ, ਉਹ ਰੂਹ ਕੰਬ ਜਾਂਦੀ ਹੈ, ਆਤਮਾ ਝੰਜੋੜ ਦਿੰਦੀ ਹੈ ਜਦੋਂ ਇੱਦਾਂ ਦੀਆਂ ਕੋਈ ਵੀ ਨਿਊਜ਼ ਸੁਣਨ ਨੂੰ ਮਿਲਦੀਆਂ।
ਪਰ ਜਿਸ ਤਰ੍ਹਾਂ ਦੇ ਨਾਲ ਕਹਿ ਰਿਹਾ ਕਿ ਪ੍ਰੀ ਪਲਾਨ ਕੀਤਾ ਸੀਗਾ, ਉਸ ਤੋਂ ਬਾਅਦ ਪੁਲਿਸ ਨੂੰ ਉਦੋਂ ਸ਼ੱਕ ਹੁੰਦਾ ਜਦੋਂ ਉਹ ਉਹਦੀ ਵਾਈਫ ਨਾਲ ਗੱਲ ਕਰਦੇ ਜਿਹੜੀ ਕਾਤਲ ਹੈ, ਕਹਿ ਰਹੇ ਕਿ ਉਹਨਾਂ ਤੋਂ ਜਿਸ ਤਰ੍ਹਾਂ ਦੇ ਨਾਲ ਉਹ ਬਿਹੇਵ ਕਰ ਰਹੇ ਸੀ, ਕਹਿ ਰਹੇ ਕਿ ਰੋ ਵੀ ਰਹੇ ਸੀ ਔਰ ਕਾਫੀ ਸ਼ੈਤਾਨੀ ਜਿਹੀਆਂ ਚੀਜ਼ਾਂ ਕਰ ਰਹੇ ਸੀਗੇ, ਉਸ ਤੋਂ ਕਹਿ ਰਹੇ ਕਿ ਪੁਲਿਸ ਨੂੰ ਪਹਿਲਾਂ ਕਲੂ ਮਿਲਦਾ।
ਦੇਖੋ, ਕ੍ਰਿਮੀਨਲ ਮਾਈਂਡ, ਚਾਹੇ ਉਹ ਮੈਨ ਹੈ ਜਾਂ ਵੂਮਨ ਹੈ, ਜਦੋਂ ਵੀ ਕੋਈ ਕ੍ਰਿਮੀਨਲ ਮਾਈਂਡ ਬੰਦਾ ਸੋਚ ਹੀ ਲੈਂਦਾ ਕਿ ਮੈਂ ਕਿਸੇ ਨੂੰ ਮਾਰਨਾ ਆ ਆਪਣੇ ਬॉयਫ੍ਰੈਂਡ ਦੇ ਨਾਲ ਮਿਲ ਕੇ ਜਾਂ ਆਪਣੇ ਇੱਕ ਐਕਸਟਰਾ ਆਪਣੇ ਅਫੇਅਰ ਦੇ ਕਾਰਨ ਮੈਂ ਇਹ ਚੀਜ਼ਾਂ ਕਰਨੀਆਂ, ਉਹ ਕੋਈ ਅੱਜ ਨਹੀਂ ਇੱਦਾਂ ਦੀ ਬਣੀ ਹੋਣੀ। ਇਹ ਤੇ ਸਾਨੂੰ ਕਿਤੇ ਨਾ ਕਿਤੇ ਅੱਖਾਂ ਪਹਿਲਾਂ ਖੋਲ੍ਹਣੀਆਂ ਪੈਣੀਆਂ। ਜਦੋਂ ਅਸੀਂ ਇੱਕਦਮ ਸੋਚਦੇ ਹਾਂ, ਸਪੈਸ਼ਲੀ ਐਨ ਆਰ ਆਈਜ਼ ਲੋਕ ਆਉਂਦੇ ਹੈ ਕਿ ਬੜੀ ਜਲਦੀ ਅੱਛਾ ਦੇਖਿਆ, ਕਿਸੇ ਨੇ ਪੁੱਛਿਆ, ਹਾਂ ਕੁੜੀ ਬਹੁਤ ਵਧੀਆ ਆ ਤੁਹਾਡੇ ਮੁੰਡੇ ਲਈ, ਅੱਖਾਂ ਬੰਦ ਕਰਕੇ ਅਸੀਂ ਉਹਦੇ ਨਾਲ ਵਿਆਹ ਕਰ ਲੈਂਦੇ ਹਾਂ। ਫਿਰ ਪਤਾ ਲੱਗਦਾ, ਦੇਖੋ ਅੱਜ ਤਾਂ ਉਹਨੇ ਜਿਹਨੇ ਇੰਨਾ ਕੁਝ ਸੋਚ ਲਿਆ, ਇੱਕ ਔਰਤ ਜਦੋਂ ਮਰਡਰਰ ਵੀ ਬਣ ਜਾਂਦੀ ਹੈ, ਇੰਨਾ ਕੁਛ, ਇੱਕ ਮਰੇ ਹੋਏ ਬੰਦੇ ਨੂੰ ਫਿਰ ਜ਼ਿੰਦਾ ਦੇਖ ਕੇ ਫਿਰ ਮਾਰ ਰਹੀ ਹੈ, ਮਤਲਬ ਇੱਦਾਂ ਦੀਆਂ ਉਹ ਹਰਕਤਾਂ ਜੇ ਕਰ ਰਹੀ ਹੈ, ਤਾਂ ਉਹਦਾ ਬਿਹੇਵੀਅਰ ਕੋਈ ਇਹ ਤਾਂ ਹੈ ਨਹੀਂ ਕਿ ਬੜਾ ਨੋਰਮਲ ਪਹਿਲਾਂ ਚੱਲਦਾ ਆਇਆ ਹੋਏਗਾ। ਪਹਿਲਾਂ ਸਾਨੂੰ ਸਮਝਣ ਦੀ ਜ਼ਰੂਰਤ ਹੈ, ਸਭ ਕੁਝ ਦੇਖਣ ਦੀ ਜ਼ਰੂਰਤ ਹੈ। ਇਹ ਅਣਮਨੁੱਖੀ ਘਟਨਾਵਾਂ ਉਦੋਂ ਹੋ ਜਾਂਦੀਆਂ ਜਦੋਂ ਅਸੀਂ ਬਿਲਕੁਲ ਅੱਖਾਂ ਬੰਦ ਕਰਕੇ ਕਿਸੇ ਨਾਲ ਹੱਥ ਪਕੜ ਲੈਂਦੇ ਹਾਂ, ਉਹਦੇ ਨਾਲ ਵਿਆਹ ਕਰਨ ਨੂੰ ਆਪਣੇ ਮੁੰਡੇ ਦਾ ਤਿਆਰ ਹੋ ਜਾਂਦੇ। ਬਾਹਰੋਂ ਆਏ ਹੋ, ਇੱਥੇ ਰਹਿ ਰਹੇ ਹੋ, ਜਿਹੜੇ ਵੀ ਹੈ, ਮੈਂ ਤੇ ਬਾਰ-ਬਾਰ ਇੱਕੋ ਹੀ ਗੱਲ ਕਵਾਂਗੀ, ਇੱਦਾਂ ਦੇ ਇੱਦਾਂ ਦੇ ਬੰਦਿਆਂ ਨੂੰ ਪਹਿਲਾਂ ਥੋੜ੍ਹਾ ਅਬਜ਼ਰਵ ਕਰੋ, ਥੋੜ੍ਹਾ ਜਿਹਾ ਉਹਨੂੰ ਦੇਖੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਲਦਬਾਜ਼ੀ ਵਿੱਚ ਇੰਨੇ ਰਿਸ਼ਤੇ ਜਿੰਨੇ ਵੀ ਅੱਜ ਕੱਲ੍ਹ ਸੁਣ ਰਹੇ ਨਿਊਜ਼, ਆਲ ਇੰਡੀਆ ਕਿੰਨੀਆਂ ਨਿਊਜ਼ ਸੁਣ ਰਹੇ, ਆਲ ਵਰਲਡ ਕਿੰਨੀਆਂ ਨਿਊਜ਼ ਸੁਣ ਰਹੇ ਆ। ਹੁਣ ਸਮਾਂ ਬਹੁਤ ਬਦਲ ਗਿਆ। ਇੱਦਾਂ ਦੀਆਂ ਘਟਨਾਵਾਂ ਤੋਂ ਬਚਣ ਲਈ ਸਾਨੂੰ ਸਿਰਫ ਅਵੇਅਰਨੈਸ ਦੀ ਜ਼ਰੂਰਤ ਹੈ।
ਕਹਿ ਰਹੇ ਕਿ ਜਾਨੋਂ ਹੀ ਮਾਰ ਦਿੱਤਾ, ਲੈਣ ਨੂੰ ਤਾਂ ਡਿਵੋਰਸ ਵੀ ਲੈ ਸਕਦੇ ਸੀਗੇ, ਕਹਿ ਸਕਦੇ ਸੀਗੇ ਕਿ ਇਹ ਚੱਕਰ ਹੈਗਾ ਜੀ, ਅਫੇਅਰ ਚੱਲਦਾ ਹੈ ਕਿ ਅਸੀਂ ਨਹੀਂ ਇਕੱਠੇ ਰਹਿ ਸਕਦੇ, ਪਰ ਜਾਨੋਂ ਮਾਰ ਦੇਣਾ।
ਦੇਖੋ, ਹੁਣ ਉਹਦੀ ਕੀ ਮਨਸ਼ਾ ਸੀ? ਉਹ ਪੈਸਾ ਲੈਣਾ ਚਾਹੁੰਦੀ ਸੀ ਕਿ ਉਹ ਉਸ ਘਰ ਵਿੱਚ ਫਿਰ ਵੀ ਰਹਿਣਾ ਚਾਹੁੰਦੀ ਸੀ, ਉਹਨਾਂ ਦਾ ਘਰ 'ਚ ਵਿੱਚ ਸਿਰਫ ਉਹ ਗਹਿਣਿਆਂ ਵਾਸਤੇ ਕਰ ਰਹੀ ਸੀ ਜਾਂ ਉਹਦੇ ਪ੍ਰਾਪਰਟੀ ਵਾਸਤੇ ਕਰ ਰਹੀ ਸੀ। ਹੁਣ ਇਹ ਤਾਂ ਦੇਖੋ, ਜਦੋਂ ਜੁਡੀਸ਼ੀਅਲੀ ਇਹ ਚੱਲੇਗਾ ਮਾਮਲਾ, ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਕਿ ਉਹਦੇ ਮਨ ਵਿੱਚ ਕੀ ਸੀਗਾ, ਕੀ ਲਾਲਚ ਸੀਗੀ। ਕਰਨ ਨੂੰ ਤਾਂ ਉਹ ਡਾਈਵੋਰਸ ਵੀ ਕਰ ਸਕਦੀ ਸੀ, ਲੇਕਿਨ ਡਾਈਵੋਰਸ ਕਰਨ ਨਾਲ ਹੋ ਸਕਦਾ ਉਹਨੂੰ ਉਹ ਚੀਜ਼ਾਂ ਨਾ ਪ੍ਰਾਪਤ ਹੁੰਦੀਆਂ ਜੋ ਉਹ ਚਾਹੁੰਦੀ ਸੀਗੀ ਕਰਨੀਆਂ। ਉਹ ਅੱਛੀ ਵਾਲੀਆਂ ਉਹ ਵੀ ਲੈਣਾ ਚਾਹੁੰਦੀ ਸੀ ਕਿ ਸਾਰਿਆਂ ਦਾ ਉਹ ਬਣੀ ਰਵੇ ਕਿ ਵਿਚਾਰੀ ਹੈ, ਦੇਖੋ ਵਿਚਾਰੀ ਦਾ ਪਤੀ ਮਰ ਗਿਆ, ਰੋਬਰੀ ਹੋ ਰਹੀ ਸੀ, ਹੋ ਸਕਦਾ ਉਹ ਪੈਸੇ ਉਸ ਵੇਲੇ ਲੈ ਕੇ ਉਹਨੂੰ ਦੌੜਾਉਣਾ ਚਾਹੁੰਦੀ ਸੀ। ਰੱਬ ਜਾਣੇ ਉਹਦੀ ਕੀ ਮਨਸ਼ਾ ਸੀਗੀ।
ਪਰ ਪਤੀ ਨੇ ਤਾਂ ਕੈਨੇਡਾ ਵੀ ਭੇਜਿਆ, ਕਹਿ ਰਹੇ ਬੁਟੀਕ ਵੀ ਖੁਲਵਾ ਕੇ ਦਿੱਤਾ, ਸਕਾਰਪੀਓ ਗੱਡੀ ਦਵਾ ਕੇ ਦਿੱਤੀ।
ਪੈਸੇ ਵਾਲੇ ਸੀ ਨਾ, ਦੇਖੋ ਪੈਸੇ ਵਾਲਿਆਂ ਨੂੰ ਉਹਨੂੰ ਲਾਲਚ ਆਈ ਹੋਈ ਸੀ, ਜਿਹੜੇ ਇੰਨਾ ਕਰ ਰਹੇ ਹੈ, ਜਿਹੜੇ ਨਾਲ ਰਹਿ ਕੇ ਇੰਨਾ ਕਰ ਰਹੇ, ਉਹਨੂੰ ਸੀਗਾ ਕਿ ਕੱਲ੍ਹ ਨੂੰ ਜੇ ਮੈਂ ਮਾਰ ਹੀ ਦੇਵਾਂ ਤਾਂ ਹੋ ਸਕਦਾ ਸਾਰੀਆਂ ਚੀਜ਼ਾਂ ਮੈਨੂੰ ਇੱਕ ਦਿਨ 'ਚ ਹੀ ਮਿਲ ਜਾਣਗੀਆਂ, ਉਹ ਸਾਰੀਆਂ ਚੀਜ਼ਾਂ 'ਤੇ ਇਕੱਲਾ ਮੇਰਾ ਹੀ ਹੱਕ ਹੋ ਜਾਏਗਾ। ਮੈਂ ਉਹੀ ਗੱਲ ਹੈ ਨਾ, ਹੁਣ ਉਹਦੇ ਮਨ ਵਿੱਚ ਕੀ ਮਨਸ਼ਾ ਸੀ ਇਹ ਤਾਂ ਹੁਣ ਜਦੋਂ ਜੁਡੀਸ਼ਲੀ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ, ਪੁਲਿਸ ਉਗਲਵਾਏਗੀ ਉਹਦੇ ਕੋਲੋਂ, ਉਹਦਾ ਜਿਹੜਾ ਨਾਲ ਉਹਦੇ ਲੜਕਾ ਸੀਗਾ ਉਹ ਦੱਸੇਗਾ ਕਿ ਅਸੀਂ ਕਿਹੜੀ ਮਨਸ਼ਾ ਨਾਲ ਆਏ ਸੀਗੇ, ਉਹ ਤਾਂ ਹੁਣ ਸਾਨੂੰ ਦੇਖਣਾ ਪਏਗਾ।
ਪਹਿਲੇ ਇਹ ਦਿਖਾਇਆ ਗਿਆ ਕਿ ਸ਼ਾਇਦ ਕੋਈ ਲੋਕੀ ਆਏ, ਉਹ ਮਾਰ ਗਏ ਉਹਨਾਂ ਨੂੰ ਔਰ ਚੋਰੀ ਕਰਨ ਦੇ ਇਰਾਦੇ ਦੇ ਨਾਲ ਆਏ ਸੀਗੇ।
ਇਹ ਦੇਖੋ ਸੀਨ ਨਾ ਉਹਨੇ ਇੱਦਾਂ ਫਿਲਮੀ ਜਿੱਦਾਂ ਸੀਨ ਹੁੰਦਾ, ਮੈਨੂੰ ਲੱਗਦਾ ਇੱਦਾਂ ਇੱਕ ਸੀਨ ਕ੍ਰੀਏਟ ਹੋਇਆ ਜਿੱਦਾਂ ਇੱਕ ਫਿਲਮ ਚੱਲ ਰਹੀ ਹੈ।
ਪਹਿਲਾਂ ਉਹਨੂੰ ਜ਼ਹਿਰ ਦਿੱਤਾ ਹੈ, ਉਹ ਫਿਰ ਜ਼ਿੰਦਾ ਹੋ ਜਾਂਦਾ, ਫਿਰ ਉਹਨੂੰ ਮਾਰਨ ਲਈ ਫਿਰ ਰੋਬਰੀ ਸ਼ੋਅ ਕਰ ਰਹੀ ਹੈ ਕਿ ਨਹੀਂ ਜੀ, ਇਹ ਤਾਂ ਹੋਇਆ ਹੀ ਕੁਝ ਨਹੀਂ, ਰੋ ਕੇ ਦਿਖਾ ਰਹੀ ਹੈ ਪੁਲਿਸ ਵਾਲਿਆਂ ਨੂੰ, ਵਿਚਾਰੀ ਬਣਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨੂੰ ਇਹ ਲੱਗਾ ਕਿ ਸ਼ਾਇਦ ਬੜੇ ਆਰਾਮ ਨਾਲ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਕਿਸੇ ਦੀ ਜਾਨ ਲੈਣ ਤੋਂ ਬਾਅਦ ਅਸੀਂ ਬੜੇ ਆਸਾਨੀ ਨਾਲ ਬਚ ਸਕਦੇ ਹਾਂ। ਮਰਡਰ ਜਿਹੜਾ ਆ, ਉਹ ਕਹਿੰਦੇ ਹੁੰਦੇ ਆ ਅੱਜ ਨਹੀਂ ਤਾਂ ਕੱਲ੍ਹ ਸਾਹਮਣੇ ਆ ਜਾਂਦਾ ਹੈ। ਇਹਨਾਂ ਚੀਜ਼ਾਂ ਤੋਂ ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਹੀ ਰਿਕੁਐਸਟ ਕਰਦੀ, ਜੇ ਤੁਹਾਡੀ ਕਿਸੇ ਨਾਲ ਨਹੀਂ ਬਣਦੀ ਹੈ, ਤੁਸੀਂ ਡਾਈਵੋਰਸ ਵਰਗੀ ਇੱਕ ਚੀਜ਼ ਬਣੀ ਹੋਈ ਹੈ, ਤੁਸੀਂ ਉਹਦੇ ਤੋਂ ਅਲੱਗ ਹੋ ਸਕਦੇ। ਕਿਸੇ ਨੂੰ ਜਾਨੋਂ ਮਾਰ ਦੇਣਾ, ਕੋਈ ਵੀ ਦੇਖੋ, ਇੱਕ ਮਾਂ-ਬਾਪ ਦਾ ਸੋਚੋ, ਤੂੰ ਵੀ ਇੱਕ ਲੜਕੀ ਹੈ। ਮੈਂ ਤਾਂ ਇਹ ਸਾਰੀਆਂ ਲੜਕੀਆਂ ਨੂੰ ਕਵਾਂਗੀ, ਜੇ ਤੁਹਾਨੂੰ ਕਿਤੇ ਵੀ ਕੁਝ ਲੱਗਦਾ ਹੈ ਕਿ ਤੁਹਾਡੇ ਰਿਸ਼ਤਿਆਂ ਵਿੱਚ ਕੜਵਾਹਟ ਹੈ ਜਾਂ ਕੁਝ ਵੀ ਐਸਾ ਹੈ ਕਿ ਨਹੀਂ ਤੁਹਾਨੂੰ ਲੱਗਦਾ ਕਿ ਇਹ ਲੌਂਗ ਟਰਮ ਰਿਸ਼ਤੇ ਨਿਭ ਪਾਣਗੇ, ਤਾਂ ਡਾਈਵੋਰਸ ਹੋ ਕਰ ਲਓ, ਆਪਣਾ ਅਲੱਗ ਹੋ ਜਾਓ, ਥੋੜ੍ਹਾ ਸਮਾਂ ਦੇ ਦਿਓ ਉਸ ਰਿਸ਼ਤੇ ਨੂੰ, ਥੋੜ੍ਹੀ ਦੇਰ ਵੱਖ ਹੋ ਜਾਓ। ਲੇਕਿਨ ਕਿਸੇ ਦਾ ਖੂਨ ਕਰਨਾ, ਕਿਸੇ ਮਾਂ-ਬਾਪ ਤੋਂ ਉਹਦਾ ਇਕਲੌਤਾ ਬੱਚਾ ਛਿਨ ਲੈਣਾ, ਇੱਕ ਬੰਦੇ ਨੂੰ ਉਹਨੂੰ ਜਾਨੋਂ ਮਾਰ ਦੇਣਾ, ਅੱਜ ਤੇਰਾ ਵੀ ਕੀ ਬਚ ਗਿਆ? ਅੱਜ ਇਹ ਤਾਂ ਹੈ ਨਹੀਂ ਕਿ ਤੁਸੀਂ ਇਹ ਸਾਰਾ ਹੁਣ ਤੈਨੂੰ ਪੈਸਾ ਵੀ ਮਿਲ ਜਾਣਾ, ਰੁਤਬਾ ਵੀ ਮਿਲ ਜਾਣਾ, ਸਮਾਜ ਵੀ ਥੂ ਥੂ ਕਰੇਗਾ, ਤੇਰੇ ਆਪਣੇ ਮਾਂ-ਬਾਪ ਥੂ ਥੂ ਕਰਨਗੇ, ਤੁਹਾਡੇ ਆਪਣੇ ਭੈਣ ਭਰਾ ਤੁਹਾਨੂੰ ਬੁਲਾਉਣਗੇ ਨਹੀਂ, ਉਹਨਾਂ ਪੂਰੇ ਖਾਨਦਾਨ ਨੂੰ ਵੀ ਤੂੰ ਮਿੱਟੀ ਕਰ ਗਈ ਹੈ। ਇਸ ਲਈ ਬੜਾ ਸੋਚੋ ਸਮਝੋ, ਫਿਰ ਇੱਦਾਂ ਦਾ ਕੋਈ ਚੀਜ਼ ਕਰਿਆ ਕਰੋ। ਪਹਿਲਾਂ ਥੋੜ੍ਹਾ ਸੋਚੋ ਸਮਝੋ, ਅਗਰ ਨਹੀਂ ਨਿਭਦੀ ਹੈ, ਉਹਦੇ ਲਈ ਬਹੁਤ ਇੱਕ ਅੱਛੀ ਚੀਜ਼ ਬਣੀ ਹੋਈ ਹੈ ਸੈਪਰੇਸ਼ਨ, ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰੋ।
ਪੂਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ ਔਰ ਲੋਕੀ ਤਾਂ ਇਹ ਵੀ ਮੰਗ ਕਰ ਰਹੇ ਆ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਦੋਨਾਂ ਨੂੰ।
ਦੇਖੋ, ਸਾਡੇ ਕਾਨੂੰਨ ਵੀ ਥੋੜ੍ਹੇ ਜਿਹੇ ਲੀਨੀਐਂਟ ਹੈ। ਫਾਂਸੀ ਦੀ ਸਜ਼ਾ ਅਸੀਂ ਕਹਿ ਤਾਂ ਸਾਰੇ ਦਿੰਦੇ ਹਾਂ। ਮੈਂ ਉਸ ਦਿਨ ਵੀ ਜਲੰਧਰ ਵੀ ਤੁਸੀਂ ਦੇਖਿਆ ਲਾਸਟ ਵੀਕ ਕਿੰਨਾ ਵੱਡਾ ਕਾਂਡ ਹੋਇਆ। ਮੈਨੂੰ ਲੱਗਦਾ ਕਾਨੂੰਨ ਦਾ ਡਰ ਥੋੜ੍ਹਾ ਜਿਹੜਾ ਹੈ ਨਾ, ਉਹ ਇੰਨਾ ਨਾ ਹੋਣ ਕਾਰਨ ਕ੍ਰਿਮੀਨਲਸ ਔਰ ਕ੍ਰਾਈਮ ਵੱਧਦਾ ਜਾ ਰਿਹਾ ਹੈ। ਥੋੜ੍ਹਾ ਜਿਹਾ ਕਾਨੂੰਨ ਨੂੰ ਸਟ੍ਰਿਕਟ ਹੋਣਾ ਪੈਣਾ। ਅਸੀਂ ਕੇਂਦਰ ਸਰਕਾਰ ਨੂੰ ਅਸੀਂ ਤੇ ਬਾਰ-ਬਾਰ ਇਹੀ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਕਿ ਤੁਹਾਡੇ ਹੱਥ 'ਤੇ ਸਾਰਾ ਕੁਛ ਹੈ, ਪੁਰਾਣੇ ਕਾਨੂੰਨ ਚੱਲਦੇ ਆ ਰਹੇ, ਬਹੁਤ ਕੁਛ ਅਸੀਂ ਚੇਂਜ ਕੀਤਾ ਹੈ, ਇਹਦੇ 'ਚ ਵੀ ਚੇਂਜ ਲਿਆਉਣ ਦੀ ਬਹੁਤ ਵੱਡੀ ਜ਼ਰੂਰਤ ਹੈ ਤਾਂ ਕਿ ਕ੍ਰਿਮੀਨਲਸ ਨੂੰ ਕ੍ਰਾਈਮ ਕਰਦੇ ਵਕਤ ਇੱਕ ਵਾਰ ਤਾਂ ਉਹਨਾਂ ਦਾ ਦਿਲ ਡਰੇ, ਇੱਕ ਵਾਰ ਦਿਲ ਦਹਿਲੇ ਕਿ ਮੈਨੂੰ ਇਹਦੇ ਲਈ ਫਾਂਸੀ ਹੋ ਜਾਏਗੀ ਯਾਰ, ਚਾਰ ਮਹੀਨੇ 'ਚ ਮੈਂ ਫਾਂਸੀ 'ਚ ਲਟਕ ਸਕਦਾ ਹਾਂ। ਉਹ ਉਦੋਂ ਤੱਕ ਇਹ ਕ੍ਰਾਈਮ ਜਿਹੜਾ ਆ ਜ਼ਿਆਦਾ ਵੱਧਦਾ ਰਹੇਗਾ ਜ਼ਿਆਦਾ, ਕਿਉਂਕਿ ਸਭ ਨੂੰ ਪਤਾ ਕਿ ਐਡਾ ਕ੍ਰਾਈਮ ਕਰਕੇ ਕੀ ਹੈ, ਦੋ ਸਾਲ, ਚਾਰ ਸਾਲ, ਪੰਜ ਸਾਲ ਬੇਲ ਹੋ ਜਾਏਗੀ, ਬਾਹਰ ਆ ਜਾਊਂਗਾ। ਉਹ ਮਰਨ ਵਾਲਾ ਤੇ ਚਾਰ ਸਾਲ ਦੀ ਬੱਚੀ ਵੀ ਮਰ ਜਾਂਦੀ ਹੈ, ਛੇ ਦੀ ਵੀ ਮਰ ਜਾਂਦੀ ਹੈ, ਉਹ ਤਾਂ ਬੱਚਾ ਕਦੀ ਨਹੀਂ ਆਉਂਦਾ। ਇਹਨੂੰ ਪਤਾ ਕਿ ਮੈਂ ਤੇ ਵਾਪਸ ਆ ਹੀ ਜਾਣਾ, ਅੱਜ ਨਹੀਂ ਤੇ ਕੱਲ੍ਹ ਮੈਂ ਤੇ ਬਾਹਰ ਆ ਹੀ ਜਾਣਾ। ਇਸ ਲਈ ਕ੍ਰਾਈਮ ਵੱਧਦਾ ਜਾ ਰਿਹਾ। ਥੋੜ੍ਹਾ ਜਿਹਾ ਸਾਨੂੰ ਕਾਨੂੰਨ ਨੂੰ, ਸਾਡੇ ਤੱਕ ਕੇਂਦਰ ਸਰਕਾਰ ਨੂੰ ਇਹੀ ਹੱਥ ਜੋੜ ਕੇ ਰਿਕੁਐਸਟ ਹੈ, ਥੋੜ੍ਹੇ ਜਿਹੇ ਕਾਨੂੰਨ ਸਟ੍ਰਿਕਟ ਕੀਤੇ ਜਾਣ।
ਅੱਜ ਕੱਲ੍ਹ ਦੇ ਰਿਸ਼ਤਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਅ, ਜਿਸ ਤਰ੍ਹਾਂ ਦੇ ਇਹ ਕੇਸ ਨਿਕਲ ਕੇ ਸਾਹਮਣੇ ਆਉਂਦੇ ਨੇ, ਇੱਕ ਕੇਸ ਪਹਿਲਾਂ ਵੀ ਹਾਈਲਾਈਟ ਹੋਇਆ ਸੀਗਾ, ਉਹ ਬਲੂ ਡਰਮ ਵਾਲਾ, ਕਿਸ ਤਰ੍ਹਾਂ ਮਾਰ ਕੇ ਬਲੂ ਡਰਮ ਦੇ ਵਿੱਚ ਮਾਰ ਕੇ, ਉਸ ਤੋਂ ਬਾਅਦ ਲਗਾਤਾਰ ਸਿਲਸਿਲਾ ਵੱਧਦਾ ਜਾ ਰਿਹਾ। ਇਸ ਕਰਕੇ ਕਾਫੀ ਲੋਕ ਹੁਣ ਡਰ ਵੀ ਰਹੇ ਆ ਕਿ ਵਿਆਹ ਕਰਾਉਣ ਨੂੰ ਕੁੜੀਆਂ ਮੁੰਡੇ, ਫਿਰ ਘਰ ਦੇ ਪੁੱਛਦੇ ਕਿਉਂ ਨਹੀਂ ਕਰਾ ਰਹੇ, ਪਰ ਉਹ ਰੀਜ਼ਨ ਪਾਰਟਿਕੂਲਰਲੀ ਦੇ ਨਹੀਂ ਪਾਉਂਦੇ।
ਬਿਲਕੁਲ, ਰਾਤੋਂ ਰਾਤ ਅਮੀਰ ਹੋਣ ਦੀ ਜਿਹੜੀ ਇੱਕ ਖੁਆਇਸ਼ ਹੈ ਨਾ, ਉਹ ਮੈਨੂੰ ਲੱਗਦਾ ਹੁਣ ਕੁੜੀਆਂ ਕੋਲ ਹੋਰ ਤਾਂ ਕੁਝ ਨਹੀਂ ਹੈਗਾ। ਉਹਨਾਂ ਨੂੰ ਇਹੀ ਲੱਗਦਾ ਵਿਆਹ ਕੀਤਾ, ਰਾਤੋਂ ਰਾਤ ਬੰਦਾ ਮਾਰ ਦਿੱਤਾ, ਪੈਸਾ ਵੀ ਆ ਗਿਆ, ਸਾਰਾ ਕੁਝ, ਉਹਦੀ ਪ੍ਰਾਪਰਟੀ, ਉਹਦਾ ਪੈਸਾ, ਉਹਦਾ ਗਹਿਣਾ, ਸਭ ਚੀਜ਼ ਮੈਨੂੰ ਰਾਤੋਂ ਰਾਤ ਮਿਲ ਜਾਣੀ। ਇਹ ਜਿਹੜਾ ਰਾਤੋਂ ਰਾਤ ਅਮੀਰ ਹੋਣ ਵਾਲਾ ਨਾ, ਇਹ ਬੜਾ ਕ੍ਰਿਮੀਨਲ ਮਾਈਂਡ ਨੂੰ ਇੱਕ ਨਮੀ ਦਿੰਦਾ ਆ। ਉਹ ਜਿਹੜਾ ਹੈ ਨਾ, ਤੁਹਾਨੂੰ ਆਰਾਮ ਨਾਲ ਇੱਕ ਦਿਨ 'ਚ ਕੁਝ ਨਹੀਂ ਮਿਲਦਾ, ਸਭ ਕੁਝ ਧੀਰੇ ਧੀਰੇ ਰੇ ਮਨਾ ਧੀਰੇ ਸਭ ਕੁਝ ਹੋਏ ਤੇ ਹੌਲੀ ਹੌਲੀ ਲੈਣ ਦੀ ਕੋਸ਼ਿਸ਼ ਕਰੋ। ਰਾਤੋਂ ਰਾਤ ਇਸ ਕ੍ਰਿਮੀਨਲ ਮਾਈਂਡ ਨੂੰ ਆਪਣੇ ਨੂੰ ਰੋਜ਼ ਨਾ ਕਰੋ। ਇਹ ਤੁਹਾਨੂੰ ਸਿਰਫ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਹੀ ਰੱਖੇਗਾ, ਇਹ ਤੁਹਾਨੂੰ ਜ਼ਿੰਦਗੀ 'ਚ ਕੁਝ ਨਹੀਂ ਦੇਗਾ। ਨਾ ਰਿਸ਼ਤੇ ਬਚਣਗੇ, ਨਾ ਪੈਸਾ ਬਚੇਗਾ। ਜਦੋਂ ਤੁਸੀਂ ਜੇਲ੍ਹ 'ਚ ਬੰਦ ਹੋ ਗਏ, ਜੇ ਤੁਹਾਨੂੰ ਹੀ ਫਾਂਸੀ ਹੋ ਗਈ, ਤਾਂ ਤੁਸੀਂ ਕੀ ਕਰੋਗੇ ਇੱਦਾਂ ਦੇ ਮਾਈਂਡ ਨੂੰ?
ਪਰ ਲੱਗਦਾ ਨਹੀਂ ਕਿ ਇਹਦੇ ਵਿੱਚ ਸੋਸ਼ਲ ਮੀਡੀਆ ਵੀ, ਕਿਉਂਕਿ ਕਾਫੀ ਲੋਕੀ ਬਲੌਗਸ ਵੀ ਪਾਉਂਦੇ ਆ, ਕਾਫੀ ਰੌਲਾ ਪਿਆ ਹੋਇਆ ਸੀਗਾ ਕੰਵਨ ਕਿੰਮੀ ਦਾ, ਅ, ਤੇ ਨਾਲ ਨਾਲ ਲੱਗਦਾ ਨਹੀਂ ਕਿ ਜੋ ਸੋਸ਼ਲ ਮੀਡੀਆ ਨੇ ਇੱਕ ਚੀਜ਼ਾਂ, ਲੋਕੀ ਜਿਹਦੇ ਕੋਲ ਫੋਨ ਹੈਗਾ, ਅਕਾਊਂਟਸ ਬਣ ਜਾਂਦੇ, ਉਸ ਤੋਂ ਬਾਅਦ ਅਸੀਂ ਇਹ ਚੀਜ਼ਾਂ ਦੇਖਦੇ ਹਾਂ ਕਿ ਸਾਡਾ, ਅਸੀਂ ਜਦੋਂ ਕੰਪੇਅਰ ਕਰਨ ਲੱਗ ਜਾਂਦੇ ਹਾਂ ਆਪਣੇ, ਚਾਹੇ ਆਪਣੀ ਵਾਈਫ ਹੋਵੇ ਜਾਂ ਆਪਣਾ ਹਸਬੈਂਡ ਹੋਵੇ ਲੋਕਾਂ ਦੇ ਨਾਲ, ਕਿ ਉਹ ਕੰਪੇਅਰ ਕਰਨ ਤੋਂ ਬਾਅਦ ਕਹਿੰਦੇ ਆ ਨਾ ਕਿ ਆਪਣੀ ਦੂਜੇ ਦੇ ਮਹਿਲਾਂ ਨੂੰ ਦੇਖ ਕੇ ਆਪਣੇ ਘਰ ਦੇ ਵਿੱਚ ਵੀ ਅੱਗ ਲਾ ਲੈਂਦੇ ਆ।
ਬਿਲਕੁਲ, ਦੇਖੋ, ਇਹ ਤਾਂ ਐਵੇਂ ਹੀ ਉਹਨਾਂ ਨੂੰ ਤਾਂ ਦੇਖੋ ਜੋ ਦਿਖਤਾ ਉਹ ਵਿਕਤਾ, ਉਹਨਾਂ ਨੂੰ ਤਾਂ ਪੈਸਾ ਮਿਲਦਾ। ਅਸੀਂ ਐਵੇਂ ਹੀ ਆਪਣੇ ਘਰਾਂ ਨੂੰ ਅੱਗ ਲਾ ਲੈਂਦੇ ਹਾਂ। ਉਹ ਮੈਂ ਕਈ ਵਾਰੀ ਦੇਖਿਆ ਆ ਲੇਡੀਜ਼ ਫੰਕਸ਼ਨਸ ਦੇ ਵਿੱਚ ਜਾਂ ਉਹਦੇ ਵਿੱਚ, ਦੇਖੋ ਉਹ ਕਿੱਦਾਂ ਦੋਨੋਂ ਬਾਂਹ 'ਚ ਬਾਂਹ ਫੜ ਕੇ ਕਿੱਡੀ ਸੋਹਣੀ ਰੀਲ ਬਣਾਈ ਹੈ, ਤੁਸੀਂ ਤਾਂ ਕਦੀ ਨਹੀਂ ਇੱਦਾਂ ਕੀਤਾ। ਦੂਜੇ ਨੂੰ ਦੇਖ ਕੇ ਆਪਣੇ ਘਰ ਨਾ ਜਲਾਈਏ। ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪੈਸਾ ਮਿਲਦਾ ਆ ਔਰ ਉਹਨਾਂ ਦੇ ਵੀ ਅੰਦਰ ਸੱਚਾਈ ਦੇਖਣ ਦੀ ਜੇ ਕੋਸ਼ਿਸ਼ ਕਰੀਏ ਤਾਂ ਅਸੀਂ ਕਿੰਨੇ ਕੇਸ ਇੱਦਾਂ ਦੇ ਦੇਖੇ ਆ, ਰੀਸੈਂਟਲੀ ਕਿੰਨੇ ਕੇਸਿਸ ਇੱਦਾਂ ਦੇ ਦੇਖੇ ਹੈ ਕਿ ਜਿਨ੍ਹਾਂ ਦੇ ਅੰਦਰੋਂ ਬੜਾ ਹੀ ਖਟਾਸ ਹੈ ਰਿਸ਼ਤਿਆਂ ਦੇ ਵਿੱਚ ਜਾਂ ਡਾਈਵੋਰਸ ਹੋ ਜਾਂਦਾ ਬੜੀ ਜਲਦੀ, ਲੇਕਿਨ ਤੁਹਾਨੂੰ ਰੀਲਾਂ ਦਿਖਾ ਦਿਖਾ ਕੇ ਐਵੇਂ ਹੀ ਤੁਹਾਡੇ ਅੰਦਰ ਇੱਕ ਅਜੀਬ ਜਿਹੀ ਲੜਾਈ ਦੀ ਭਾਵਨਾ ਪੈਦਾ ਕਰ ਦਿੰਦੇ ਜਾਂ ਤੁਸੀਂ ਉਹਨਾਂ ਨੂੰ ਰੀਸ ਕਰਨ ਦੀ ਕੋਸ਼ਿਸ਼ ਨਾ ਕਰੋ, ਉਹਨਾਂ ਨੂੰ ਇਹਦਾ ਪੈਸਾ ਮਿਲ ਰਿਹਾ ਆ।
Thank you so much ma'am ਸਾਡੇ ਨਾਲ ਗੱਲ ਕਰਨ ਦੇ ਲਈ। ਤੇ ਬਿਲਕੁਲ ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ, ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰੇ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।